ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ ਮਿਸ਼ਨ ਸ਼ਹੀਦ ਬਾਬਾ ਆਲਮ ਸਿੰਘ ਜੀ ਨੱਚਣਾ ਦਾ ਜਥੇਦਾਰ ਸੁਖਦੇਵ ਸਿੰਘ ਲੋਪੋ, ਸੋ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲੇ, ਮੌਜੂਦਾ ਮੁਖੀ ਦਸ਼ਮੇਸ਼ ਤਰਨਾ ਦਲ, ਸੋ ਉਹਨਾਂ ਵੱਲੋਂ ਲਗਾਈਆਂ ਗਈਆਂ ਸੇਵਾਵਾਂ ਨੇ ਜਿਹੜੀਆਂ ਉਹ ਦਲ ਪੰਥ ਵੱਲੋਂ ਨਿਭਾਈਆਂ ਜਾ ਰਹੀਆਂ ਨੇ। ਸੋ ਅੱਜ ਜਿਹੜੀਆਂ ਫੌਜਾਂ ਨੇ ਪਿੰਡ ਕਰਮਗੜ੍ਹ ਸੋਨੇ ਦੇ ਵਿੱਚ ਪਹੁੰਚੀਆਂ ਸੀ, ਉਹ ਬਹੁਤ ਸਾਰੀਆਂ ਇੱਥੇ ਗੁਰਮਤਿ ਵਿਚਾਰਾਂ ਹੋਈਆਂ ਨੇ ਤੇ ਨਾਲ ਨਾਲ ਹੀ ਜੋ ਪਿੰਡ ਗਾਜੀਆਣਾ ਨਿਹਾਲ ਸਿੰਘ ਵਾਲਾ ਦੇ ਵਿੱਚ ਜਿਹੜਾ ਪੈਂਦਾ ਹੈ, ਜ਼ਿਲ੍ਹਾ ਮੋਗਾ ਦੇ ਵਿੱਚ ਤਹਿਸੀਲ ਨਿਹਾਲ ਸਿੰਘ ਵਾਲਾ ਦੇ ਵਿੱਚ ਪੈਂਦਾ ਹੈ ਪਿੰਡ ਗਾਜੀਆਣਾ, ਉੱਥੇ ਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਗਏ ਵੀ ਸੀ, ਕਿਉਂਕਿ ਉੱਥੇ ਬਾਬਾ ਜੀਵਨ ਸਿੰਘ ਜੀ ਦਾ ਇੱਕ ਜਿਹੜਾ ਮੂਰਤੀ ਸੀ ਉਹ ਲਾਉਣੀ ਸੀ ਤੇ ਕੁਝ ਕੁ ਪਿੰਡ ਦੇ ਲੋਕ ਬੰਦੇ ਨੇ ਜਿਹੜੇ ਘੜੰਮ ਚੌਧਰੀ ਕਹਿ ਲਓ ਜਾਂ ਆਪਾਂ ਸ਼ਰਾਰਤੀ ਅਨਸਰ ਕਹਿ ਲਓ, ਸੋ ਉਹ ਅੜਿੱਕਾ ਲਾ ਰਹੇ ਸੀ ਉਹਦੇ ਵਿੱਚ। ਤੇ ਉਸ ਦਿਨ ਅਸੀਂ ਗਏ ਵੀ ਸੀ, ਉਹਨਾਂ ਨਾਲ ਬੁਲਾਇਆ ਸੀ ਪਰ ਆਏ ਨਹੀਂ। ਤੇ ਉੱਥੇ ਜਿਹੜੇ ਸ਼ਰਧਾ ਭਾਵਨਾ ਵਾਲੇ ਲੋਕ ਨੇ, ਪਿੰਡ ਦੇ ਲੋਕ ਨੇ ਜਾਂ ਪਿੰਡ ਦੀ ਜਿਹੜੀ ਗ੍ਰਾਮ ਪੰਚਾਇਤ ਆ, ਸਾਰਿਆਂ ਨੇ ਰਲ ਮਿਲ ਕੇ ਇੱਕ ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਮੂਰਤੀ ਲਾਉਣ ਦੇ ਵਾਸਤੇ ਇੱਕ ਬਹੁਤ ਸੋਹਣਾ ਜਿਹੜਾ ਜਗ੍ਹਾ ਸਥਾਨ ਬਣਾਇਆ ਸੀ, ਇੱਕ ਸ਼ੈੱਡ ਬਣਾਇਆ ਸੀਗਾ ਤੇ ਲੈਂਟਰ ਵਗੈਰਾ ਪਾਇਆ ਸੀ। ਤੇ ਉੱਥੋਂ ਜਿਹੜੀਆਂ ਫੌਜਾਂ ਨੇ ਪਿੰਡ ਦੀਆਂ ਜਾਂ ਨਗਰ ਦੇ ਲੋਕ ਨੇ ਜਿਹੜੇ, ਉਹ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਚਲੇ ਗਏ। ਤੇ ਉੱਥੇ ਕੁਝ ਕੁ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਜਿਹੜੇ ਘੜੰਮ ਚੌਧਰੀ ਨੇ, ਉਹਨਾਂ ਨੇ ਰਾਤ ਦੇ ਹਨੇਰੇ ਦੇ ਆੜ ਲੈ ਕੇ ਤੇ ਉਹ ਜਿਹੜਾ ਸਥਾਨ ਬਣਾਇਆ ਸੀ ਬਾਬਾ ਜੀਵਨ ਸਿੰਘ ਜੀ ਦਾ ਮੂਰਤੀ ਲਾਉਣ ਦੇ ਵਾਸਤੇ, ਉਸ ਸਥਾਨ ਨੂੰ ਢਾਹ ਦਿੱਤਾ ਗਿਆ ਹੈ। ਸੋ ਜਿਹੜਾ ਪ੍ਰਸ਼ਾਸਨ ਆ ਉਹਨਾਂ ਤੇ ਬਣਦੀ ਕਾਰਵਾਈ ਕਰੇ ਤੇ ਉਹਨਾਂ ਤੇ ਜਿਹੜੀਆਂ ਧਾਰਾਵਾਂ ਬਣਦੀਆਂ ਲਾਈਆਂ ਜਾਣ, ਸਖਤ ਤੋਂ ਸਖਤ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ, ਤੇ ਨਹੀਂ ਤਾਂ ਫਿਰ ਦਲ ਪੰਥ ਆ ਜਿਹੜਾ ਉਹ ਆਪਣੀਆਂ ਕਾਰਵਾਈਆਂ ਕਰੂਗਾ। ਅਸੀਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿੰਦੇ ਉਹਨਾਂ ਘੜੰਮ ਚੌਧਰੀਆਂ ਨੂੰ ਵੀ ਕਹਿੰਦੇ ਵੀ ਤੁਸੀਂ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾਵੋ, ਤੇ ਨਹੀਂ ਫਿਰ ਖਾਲਸਾ ਪੰਥ ਆ ਜਿਹੜਾ ਆਪਣੇ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਸੋਧਾ ਲਾਇਆ ਜਾਊਗਾ। ਕਿਉਂਕਿ ਬਾਬਾ ਜੀਵਨ ਸਿੰਘ ਜੀ ਕਿਸੇ ਇੱਕ ਕੌਮ ਦੇ ਜਾਂ ਕਿਸੇ ਇੱਕ ਫਿਰਕੇ ਦੇ ਸ਼ਹੀਦ ਨਹੀਂ ਹੈ, ਉਹ ਖਾਲਸਾ ਪੰਥ ਦੇ ਮਹਾਨ ਜਰਨੈਲ ਨੇ। ਕਲਗੀਧਰ ਪਾਤਸ਼ਾਹ ਜੀ ਦੀਆਂ ਬੇਅੰਤ ਬਖਸ਼ਿਸ਼ਾਂ ਸੀ ਬਾਬਾ ਜੀਵਨ ਸਿੰਘ ਜੀ ਤੇ। ਤੇ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਬਾਬਾ ਜੀਵਨ ਸਿੰਘ ਜੀ ਤੋਂ ਅਲਰਜੀ ਕੀ ਹੈ, ਇਹਨਾਂ ਨੂੰ ਤਕਲੀਫ ਕੀ ਹੈ। ਸੋ ਮੈਂ ਫਿਰ ਬੇਨਤੀ ਕਰਦਾ ਵੀ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਤੇ ਨਹੀਂ ਤਾਂ ਫਿਰ ਜਿਹੜਾ ਖਾਲਸਾ ਪੰਥ ਆ ਆਪਣੇ ਤਰੀਕੇ ਦੇ ਨਾਲ ਸੋਧਾ ਵੀ ਲਾਊਗਾ ਤੇ ਇਹਨਾਂ ਨੂੰ ਘਰਾਂ ਦੇ ਵਿੱਚੋਂ ਗੁਲਾਮਾਂ ਤੋਂ ਫੜ ਕੇ ਬਾਹਰ ਕੱਢ ਕੱਢ ਕੇ ਇਹਨਾਂ ਦੇ ਛਿੱਤਰ ਫੇਰ ਕੇ ਤੇ ਫਿਰ ਉੱਥੇ ਜਿਹੜਾ ਬਾਬਾ ਜੀਵਨ ਸਿੰਘ ਦੀ ਮੂਰਤੀ ਜਿਹੜੀ ਉਸੇ ਤਰ੍ਹਾਂ ਸਥਾਪਿਤ ਜਿਹੜੀ ਆ ਉਹ ਕੀਤੀ ਜਾਵੇਗੀ। ਸੋ ਕੱਲ੍ਹ ਨੂੰ ਅਸੀਂ ਨਿਹਾਲ ਸਿੰਘ ਵਾਲਾ ਜਾਵਾਂਗੇ, ਉੱਥੇ ਜਿਹੜਾ ਥਾਣਾ ਮੁਖੀ ਆ ਇੰਚਾਰਜ ਉਹਨੂੰ ਵੀ ਮਿਲਾਂਗੇ, ਬੱਧਨੀ ਕਲਾਂ ਡੀਐਸਪੀ ਆ ਜਿਹੜਾ ਉਹਨੂੰ ਵੀ ਜਾ ਕੇ ਮਿਲਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਉਹਨਾਂ ਤੇ ਜਿਹੜੀ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਆ ਉਹ ਕੀਤੀ ਜਾਵੇ ਤੇ ਪ੍ਰਸ਼ਾਸਨ ਵੀ ਇਸ ਚੀਜ਼ ਤੇ ਧਿਆਨ ਦੇਵੇ, ਉਹਨਾਂ ਬੰਦਿਆਂ ਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕਰੇ। ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਸਾਨੂੰ ਆਪਣੀ ਕਾਰਵਾਈ ਆਪ ਪਾਉਣੀ ਪਊਗੀ, ਕਿਉਂਕਿ ਇਹ ਕੁਝ ਕੁ ਲੋਕ ਨੇ ਜਿਹੜੇ ਆਪਣਾ ਮਾਹੌਲ ਖਰਾਬ ਕਰਦੇ ਨੇ ਤੇ ਜਾਤੀ ਪਾਤੀ ਦਾ ਵਿਤਕਰਾ ਖੜਾ ਕਰਦੇ ਨੇ ਜਾਂ ਸ਼ਹੀਦਾਂ ਦੇ ਵਿੱਚ ਜਿਹੜੇ ਵੰਡੀਆਂ ਪਾਉਂਦੇ ਨੇ। ਸੋ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਫਿਰ ਜਿਹੜਾ ਖਾਲਸਾ ਪੰਥ ਆ ਉਹ ਆਪਣੀ ਕਾਰਵਾਈ ਕਰੂਗਾ। ਸੋ ਅਸੀਂ ਕੱਲ ਨੂੰ ਜਾ ਕੇ ਨਿਹਾਲ ਸਿੰਘ ਵਾਲਾ ਉੱਥੇ ਪ੍ਰਸ਼ਾਸਨ ਨੂੰ ਵੀ ਮਿਲਾਂਗੇ ਤੇ ਸੰਬੰਧਿਤ ਅਧਿਕਾਰੀਆਂ ਨੂੰ ਮਿਲ ਕੇ ਉਹਨਾਂ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਕਰਵਾਵਾਂਗੇ ਤੇ ਪਰਚਾ ਜਿਹੜਾ ਉਹਨਾਂ ਤੇ ਦਰਜ ਕਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।